ਉਹ ਦੂਈ ਲਾਈਟ ਕੱਢਾਂ।
ਮੈਂ ਪਾਵਾਂ ਹੱਥ ਵੀਰ, ਮੇਰਾ ਪਤਲਾ ਹੱਥ।
ਉਹ ਇਹਦਾ ਪੇਪਰ ਭਰੇ ਪਏ ਆ।
ਲੈ, ਉਹ ਦੇਖੋ, ਦਿਖਾ।
ਪੇਪਰ ਹੀ ਪੇਪਰ ਭਰੇ ਪਏ ਆ ਇਹਦੇ ਵਿੱਚ। ਭਾਈ, ਪੇਪਰ ਭੋਲੇ ਮਿਲੇ ਆ ਜੀ।
ਸੂਤ ਆਉਂਦੇ ਨੇ।
ਆਹ ਲਾਈਟ ਚ ਲਕੋਏ ਵੇ ਤੇ ਇਹਨਾਂ ਥੱਲੇ।
ਤਾਂ ਵੀ ਸੂਤ ਨਹੀਂ ਆਉਂਦੇ ਤੁਸੀਂ ਲੋਕ।
ਇਹ ਕਿੱਥੇ ਪਏ ਨੇ ਲਾਈਟ ਦੇ ਵਿੱਚ? ਪੂਰੀ ਲਾਈਟ ਲਾ।
ਭੋਲੇ ਨਿਕਲੇ ਜੀ। ਉਹ ਭੋਲਾ ਦਿਖਾਈ ਜੀ, ਭੋਲੇ ਕੀ
ਲਾਈਟ ਦੇ ਵਿੱਚ ਲੁਕੋ ਕੇ ਰੱਖੇ ਹੋਏ ਨੇ ਲਾਈਟ ਦੇ ਵਿੱਚ।
ਭੋਲੇ ਦੀ ਪੱਟੀ ਦਿਓ।
ਅੰਦਰ ਰੱਖੀ ਹੈ ਮੈਂ। ਆ ਲੋ, ਆ ਲੋ।
ਭਾਈ, ਆਹ ਦੇਖੋ, ਇਹ ਭੋਲੇ ਦੀ ਪੱਟੀਆਂ ਨਿਕਲ ਰਹੀਆਂ ਜੀ ਵਿੱਚੋਂ। ਹੋਰ ਵੀ ਹੋਏਗਾ, ਹਲੇ ਚੈੱਕ ਕਰ ਰਹੇ ਆ।
ਭਾਜੀ, ਖਿੱਚ ਦੋ ਥੱਲੇ, ਜ਼ੋਰ ਲਾ ਕੇ ਖਿੱਚ ਦੋ, ਤੋੜ ਦੋ।
ਇੱਕ ਮਿੰਟ।
ਆਪਣਾ ਕਿਉਂ ਆਪਣਾ ਹੱਥ ਖਰਾਬ ਕਰਨਾ?
ਤੋੜ ਦੋ।
ਜ਼ੋਰ ਪਾ ਦੋ ਥੱਲੇ।
भाई।
यहाँ पे तो खड़ के अपना जो गंदगी अपना ऊपर से जाके रोड पे खड़ा है। ये मेन रोड है, यहाँ पे थोड़े अपना क्रिएट हो रहे हैं। जल्दी चलो यहाँ से। क्या बात ये भी लगा लो, कॉलोनी में बैठ लो, रोड पे नहीं खड़ना। चलो, चलो।
चाय वालों की।
कौन सी चाय वाले की?
हाँ, वो अंकल तम्बाकू वाले बैठते हैं, उनकी भी रह गई। ना ना, वो नहीं रहते, वो घर गए हैं, उनकी है, उनकी है जो घर गए हैं।
ये डरता नहीं है क्या? जब मना कर दिया, तू अपना नुकसान कर रहा बार बार।
वो देखो जी।
साइड में हो भाई। मना कर लिया, तुमने मत करो, कितनी बार बोल दिया, मत करो, मत करो, और दूसरी बार पकड़ा गया, क्यों अपना इतना नुकसान करा रहे हो? ये बीड़ी सिगरेट थोड़ी बेच के कुछ और काम कर ले। तेरा ये सामान नहीं छेड़ रहे, चल अपना कोई नमकीन वगैरह चल रहा है। ये बीड़ी सिगरेट क्यों रख रहे हो?
तेरा कोई सामान
ये उठा इसको ऊपर सरकारी जगह।
ਖਾਲੀ
क्या
चीज है? पैसे ले लिए ना अपने, बस।
तेरा दिमाग नहीं काम करता।
इसमें देखिए, मैं तो कुछ हो रहा है, पान फोन कर रहा है।
पैसे उठा अपने, पहले पैसे उठा, पैसे उठा ले, साइड में कर अपने।
पैसे निकालो, तोड़ दो इसको।
चलो।
मत कर, कोई और काम कर ले, बार बार बोल रहा हूँ तेरे को। पूरे जीरकपुर में बीड़ी सिगरेट नहीं चलेगी यार, सुन ले मेरी बात। समझ गया? आना सर।
ਅੱਛਾ, ਉਹਦੀ
ਭਾਈ ਸਾਹਿਬ, ਨਾ ਲੱਗਣ ਦੋ ਯਾਰ ਬੀੜੀ ਸਿਗਰਟ।
ਯਾਰ, ਅਸੀਂ ਤਾਂ ਆਪ ਮਨਾ ਕਰਦੇ, ਪਰ ਕੀ ਕਰੀਏ?
ਸੁਣੋ ਸੁਣੋ, ਪਹਿਲਾਂ ਚੱਕਿਆ ਯਾਰ, ਫਿਰ ਲਾ ਲਈ, ਕੋਈ ਚੰਗੀ ਗੱਲ ਆ, ਆਪਣਾ ਕਿੰਨਾ ਨੁਕਸਾਨ ਹੋ ਰਿਹਾ ਹੈਗਾ।
ਉਹ ਤਾਂ ਹੈ ਹੀ ਹੈ।
ਬੀੜੀ ਸਿਗਰਟਾਂ ਸਰ ਟੋਟਲੀ ਬੰਦ ਹੈ।
ਨਹੀਂ, ਉਹ ਤਾਂ ਹੈ ਪੰਜਾਬ ਦੇ ਬੰਦ।
ਉਹ ਸ਼ਰੇਆਮ ਵੇਚ ਰਿਹਾ ਤੂੰ, ਤੇਰਾ ਬਿੱਲ ਹੈ ਤੇਰੇ ਪਾਸ ਕੋਈ ਚੀਜ਼ ਦਾ? ਬਿੱਲ ਹੈ तो बिल दिखा के मिल जाएगा सामान, नहीं तो।
ये जीएसटी बिल कह रहा है, जीएसटी बिल नहीं, जो सिगरेटें आई है ना उसका बिल नहीं है ना उसका, जो खरीद के लाता है। आ रहा कैसे आ रहा है यार?
ਸਰ ਮੈਂ ਦੇਖੋ, ਇੰਨੀਆਂ ਬਲੈਕਾਂ ਆ ਰਹੀਆਂ, ਇਹਦੀ ਆੜ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਨਸ਼ੇ ਵਿਕ ਰਹੇ ਨੇ।
ਉਹ ਤਾਂ ਹੈ ਹੀ, ਪੰਜਾਬ ਤੋਂ ਬੰਦ ਹੈਗੀ ਹੈ ਇਹ ਤਾਂ
ਫਿਰ ਇਹਨਾਂ ਨੂੰ ਕਿਉਂ ਨਹੀਂ ਅਕਲ ਆਉਂਦੀ ਯਾਰ? ਇਹ ਕੋਈ ਹੋਰ ਕੰਮ ਕਰ ਲਓ ਯਾਰ, ਅਸੀਂ ਸਾਥ ਦੇਵਾਂਗੇ ਤਾਂ। ਗਰੀਬ ਬੰਦੇ ਤੇਰਾ ਸਾਥ ਦੇਵਾਂਗੇ, ਕੋਈ ਹੋਰ ਕੰਮ ਕਰ ਲੈ, ਚਾਹੇਗਾ ਕਰ ਲੈ, ਕੁਛ ਹੋਰ ਅੱਛਾ ਕੰਮ ਕਰ ਲੈ, ਬੀੜੀ ਸਿਗਰਟ ਨਹੀਂ ਚੱਲੇਗੀ ਖਾਸ ਕਰਕੇ यहाँ। ਸਮਝ ਗਿਆ?
ਵਿੱਚ ਪੰਜਾਬ ਦੇ ਵਿੱਚ ਜਮਾ ਮਨਾਹੀ ਹੈ ਤੇਰਾ ਆਪਾਂ ਮੈਂ
ਰਾਜ ਲੋੜਾ
ਇਹ ਤਾਂ ਰਹਿਣ ਦੇ ਦੇ ਯਾਰ।
ਫਿਰ ਚੱਕੋ ਸਰ, ਚੱਕੋ ਇਹ।
ਹਾਂ, ਚਕਾ ਦੇ ਉਹ ਚੱਕ ਕੈਮਰਾ।
ਆਪ ਚੱਕੋ, ਇਹ ਨੌਕਰੀ ਲੱਗੇ ਹੋਏ ਆਪਣਾ।
ਆ ਲੈ ਲੈ, ਟੇਬਲ ਚੱਕ ਕੇ ਆਪਣਾ।
ਉਹ ਚੱਕੋ ਯਾਰ, ਕਿਹਦਾ ਟੇਬਲ ਆਇਆ ਹੁਣ ਅਗਲੀ ਵਾਰੀ ਗੱਲ। ਭਾਈ ਸਾਹਿਬ, ਹੁਣ ਜੇ ਇਹਨੇ ਸਰਕਾਰੀ ਜਗ੍ਹਾ ਤੇ ਟੇਬਲ ਰੱਖਿਆ, ਉਹ ਫਿਰ ਜ਼ਬਤ ਹੋਏਗਾ ਕਿਸੇ ਦਾ ਉਹ।
ਨਹੀਂ ਲਾਉਂਦੇ। ਹਾਂ, ਕੋਈ ਗੱਲ ਨਹੀਂ, ਨਾ ਤਾਂ ਆਪਾਂ ਲਾਉਂਦੇ ਨਹੀਂ, ਮੈਂ ਵੀ ਲਾਉਂਦੇ।
ਬੇਨਤੀ ਹੈ ਜੀ, ਰਿਕਵੈਸਟ ਹੈ। ਹਾਂ, ਤੁਸੀਂ ਸਾਡਾ ਸਾਥ ਦਿਓ, ਬੀੜੀ ਸਿਗਰਟ ਦਾ ਕੋਈ ਹੁਣ।
ਚਲੋ।
उठा लिया भाई।